ਆਪਣਾ ਨਾਮ ਦੱਸ ਕੇ ਤੇ ਆ ਇਹ ਕਿਹੜੀ ਜਗ੍ਹਾ ਅੱਜ ਜਿਹੜਾ ਨਗਰ ਕੀਰਤਨ ਲੰਘਿਆ ਗਿਆ, ਜਿਹੜੀ ਸੇਵਾ ਤੁਹਾਡੇ ਵੱਲੋਂ ਲਗਾਈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਟੀਵੀ ਚੈਨਲ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਅੱਜ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਹੈ। ਸਾਡੇ ਸਿੰਚਾਈ ਵਿਭਾਗ ਦੇ ਸਮੂਹ ਸਟਾਫ ਵੱਲੋਂ ਜਿਹੜਾ ਇਹ ਇੱਕ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹੜਾ ਕਿ ਅੱਗੇ ਤੋਂ ਪ੍ਰਮਾਤਮਾ ਸਾਡੀ ਸਾਰੇ ਸਟਾਫ ਦੀ ਸੇਵਾ ਲਾਊਗਾ। ਗਾਂਹ ਤੋਂ ਅਸੀਂ ਇਹਨੂੰ ਜਿਹੜਾ ਵੀ ਜਾਰੀ ਰੱਖਾਂਗੇ ਤੇ ਸਾਨੂੰ ਇਹਦੇ ਵਿੱਚ ਬੜੀ ਖੁਸ਼ੀ ਆਈ ਹੈ। ਪ੍ਰਮਾਤਮਾ ਜੀ ਵੱਲੋਂ ਸਾਨੂੰ ਬੜਾ ਕੁਝ ਦਿੱਤਾ ਗਿਆ ਹੈ ਤੇ ਇੱਕ ਨਿੱਕੀ ਜਿਹੀ ਸਾਡੀ ਕੋਸ਼ਿਸ਼ ਹੈ ਜਿਹੜੀ ਕਿ ਪ੍ਰਮਾਤਮਾ ਨੇ ਸਾਡੀ ਮੰਨੀ ਕਬੂਲ ਕੀਤੀ ਹੈ। ਸਾਡੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਤੇ ਲੱਖ ਲੱਖ ਖੁਸ਼ੀਆਂ ਸਾਰਿਆਂ ਨੂੰ ਪ੍ਰਾਪਤ ਹੋਣ ਜੀ।
ਲੰਗਰ ਲਗਾਇਆ ਗਿਆ ਤੁਹਾਡੇ?
ਹਾਂਜੀ ਸਰ, ਇਹ ਪਹਿਲਾਂ ਸਾਡੇ ਵੱਲੋਂ ਸਟਾਰਟ ਹੋਇਆ ਜੀ। ਇਹ ਸਟਾਫ ਵੱਲੋਂ ਪਹਿਲੇ ਵੀ ਲੱਗਦੇ ਸੀਗੇ। ਜਿਹੜੇ ਪੁਰਾਣੇ ਸਾਡੇ ਸਟਾਫ ਦੇ ਸੀ, ਉਹਨਾਂ ਕੋਲ ਸਾਨੂੰ ਸਿੱਖਿਆ ਮਿਲੀ ਸੀ, ਉਹ ਰਿਟਾਇਰਡ ਹੋ ਗਏ ਤੇ ਅੱਗੇ ਹੁਣ ਅਸੀਂ ਇਹ ਚਾਲੂ ਰੱਖਣਾ ਚਾਹੁੰਦੇ ਹਾਂ ਜੀ। ਬੜੀ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਲਕ ਹੈ। ਮੈਂ ਸਿੰਚਾਈ ਵਿਭਾਗ ਦੇ ਵਿੱਚ ਐਜ਼ ਏ ਜੂਨੀਅਰ ਅਸਿਸਟੈਂਟ ਕੰਮ ਕਰਦੀ ਹਾਂ। ਸਾਡੇ ਵੱਲੋਂ ਇੱਕ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਵਾ, ਜੋ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਆਪਣੀ ਜੋ ਵੀ ਤਨਖਾਹ ਦੇ ਵਿੱਚੋਂ ਥੋੜ੍ਹੇ ਬਹੁਤੇ ਹੀ ਕੱਢ ਕੇ, ਸੂ ਸਮੂਹ ਸਮੂਹ ਸਟਾਫ ਨੇ ਦਸਵੰਧ ਕੱਢ ਕੇ ਆਪਣੇ ਤੇ ਇਹ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਤੇ ਨਗਰ ਕੀਰਤਨ ਵਾਸਤੇ ਸੇਵਾ ਲਗਾਈ ਆ। ਉਸ ਸੇਵਾ ਦੇ ਵਿੱਚ ਬਾਬਾ ਜੀ ਸਾਨੂੰ ਹੋਰ ਵਾਧੇ ਕਰਨ ਤੇ ਅਸੀਂ ਹੋਰ ਇਸ ਤੋਂ ਵੱਡਾ ਲੰਗਰ ਲਾਈਏ। ਸ਼ੁਕਰਾਨਾ।
ਇਹ ਜਿਹੜਾ ਅਹ, ਉਪਰਾਲਾ ਜਿਹੜਾ ਵਾ ਤੁਹਾਡੇ ਉੱਤੇ ਕਿੰਨੀ ਵਾਰੀ ਕੀਤਾ ਗਿਆ?
ਪਿਛਲੇ ਸਮੇਂ ਤੋਂ ਆ ਰਿਹਾ
ਵੈਸੇ ਤੇ ਪਿਛਲੇ ਸਮੇਂ ਤੋਂ, ਇਹ ਬਹੁਤ ਸਮੇਂ ਤੋਂ, ਬਹੁਤ ਪੁਰਾਣਾ ਦਫ਼ਤਰ ਹੈ, ਇਹ ਬਹੁਤ ਸਮੇਂ ਤੋਂ ਚੱਲਦਾ ਪਿਆ ਵਾ।
ਉਹ ਰਿਟਾਇਰਡ ਹੋ ਗਏ।
ਸਾਡੀਆਂ ਬਿਲਡਿੰਗਾਂ ਪਹਿਲਾਂ ਬਹੁਤ ਸੀ, ਮਤਲਬ ਕੁਝ ਕਾਰਨ ਬਿਲਡਿੰਗਾਂ ਟੁੱਟ ਗਈਆਂ ਵਾ, ਕੁਝ ਸਟਾਫ ਜਿਹੜਾ ਵਾ ਸਾਡੇ ਨਖੇੜੇ ਹੋ ਗਏ ਹੋਏ ਆ, ਕੁਝ ਸਟਾਫ ਉੱਧਰ ਚਲੇ ਗਿਆ, ਕੁਝ ਸਟਾਫ ਇੱਥੇ ਆ। ਤੇ ਸਾਡਾ ਸਮੂਹ ਸਟਾਫ ਹਰ ਵਾਰੀ ਬੜੇ ਸਾਲਾਂ ਤੋਂ ਲੰਗਰ ਲਗਾ ਰਿਹਾ ਵਾ, ਬਟ ਹੁਣ ਕੁਝ ਕਾਰਨਾਂ ਕਰਕੇ ਉਹ ਲੰਗਰ ਨਹੀਂ ਲੱਗਿਆ ਸੀ। ਪਰ ਅਸੀਂ ਐਰਕੀ ਨਵਾਂ ਉਪਰਾਲਾ ਸ਼ੁਰੂ ਕੀਤਾ ਵਾ। ਇਹ ਲੰਗਰ ਅਸੀਂ ਪਹਿਲੀ ਵਾਰ ਲਗਾਇਆ ਵਾ, ਛੋਟੇ ਤੋਂ ਸ਼ੁਰੂਆਤ ਕੀਤੀ। ਬਾਬਾ ਜੀ ਕਿਰਪਾ ਕਰਨ, ਅਸੀਂ ਹੋਰ ਵੱਡਾ ਲਾਈਏ।
ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਮੂਹ ਸਟਾਫ ਵੱਲੋਂ।
ਇਹ ਸਾਡੇ ਸਮੂਹ ਸਮ- ਸਟਾਫ ਵੱਲੋਂ ਇੱਕ ਨ- ਨਗਰ ਕੀਰਤਨ ਦੀ ਸੇਵਾ ਕੀਤੀ ਗਈ ਹੈ ਤੇ ਇਸ ਲਈ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।